ਰੋਜ਼ਪੁਰ ਪੁਲਸ ਅਤੇ ਐਕਸਾਈਜ਼ ਵਿਭਾਗ ਦੋਵਾਂ ਪੁਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ ਜਿਸ ਵਿੱਚ ਸਤਲੁਜ ਦਰਿਆ ਦੇ ਕੰਢੇ ਵਸੇ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਕੀਤੀ ਕਾਬੂ ਜਿਸ ਵਿੱਚ 32000 ਲੀਟਰ ਸ਼ਰਾਬ ਦੀ ਲਾਹਣ ਅਤੇ 29 ਲੀਟਰ ਦੇਸੀ ਸ਼ਰਾਬ ਬਰਾਮਦ ਕੀਤੀ ਗਈ ਜਲਦੀਆਂ ਪੱਟੀਆਂ ਛੱਡ ਵਿਅਕਤੀ ਉਤੋਂ ਫਰਾਰ ਹੋ ਕੇ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਦੀ ਜਾਂਚ ਕਰਕੇ ਵਾਢੀ ਕਾਰਵਾਈ ਕੀਤੀ ਜਾਵੇਗੀ ਹਾਂ ਜੀ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਜਿਲ੍ਹਾ ਮੁਖੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਜ਼ਿਲ੍ਹੇ ਦੇ ਵਿੱਚ ਮਾੜੇ ਅੰਸਰਾਂ ਅਤੇ ਨਸ਼ਾ ਵਿਰੋਧੀ ਅੰਸਰਾਂ ਦੇ ਖਿਲਾਫ ਜੋ ਮਹਿੰਮ ਬੱਢੀ ਗਈ ਸੀ ਉਸ ਦੇ ਚਲਦਿਆਂ ਅੱਜ ਥਾਣਾ सदर ਫਿਰੋਜ਼ਪੁਰ ਨੂੰ ਵੱਡੀ ਸਫਲਤਾ ਹਾਸਲ ਮਿਲੀ ਥਾਣਾ सदर ਫਿਰੋਜ਼ਪੁਰ ਦੇ ਐਸਐਚਓ ਜਸਵੰਤ ਸਿੰਘ ਇੰਸਪੈਕਟਰ ਜਸਵੰਤ ਸਿੰਘ ਕੁਲੇ ਦੀ ਖਬਰ ਸੀ ਕਿ ਤਰਿਆ ਤੋਂ ਪਾਰ ਉਹਨਾਂ ਦੇ ਏਰੀਏ ਦੇ ਵਿੱਚ ਕੁਝ ਲੋਕ ਲਾਹਨ ਕੱਢਦੇ ਹਨ ਕਿ ਕਿ ਆਮ ਲੋਕਾਂ ਦਾ ਆਣਾ ਜਾਣਾ ਬੜਾ ਔਖਾ ਹੈ ਜੋ ਇਸ ਦੇ ਸੰਬੰਧ ਦੇ ਵਿੱਚ ਐਕਸਾਈਜ਼ ডিপਾਰਟਮੈਂਟ ਦੇ ਇਨਸਪੈਕਟਰ ਸਾਹਿਬ ਨੂੰ ਨਾਲ ਲਿਆ ਉਸ ਤੋਂ ਇਲਾਵਾ ਬੇੜੀਆਂ ਦਾ ਪ੍ਰਬੰਧ ਕਰਕੇ ਉਸ ਜਗ੍ਹਾ ਤੇ ਰੇਡ ਕੀਤਾ ਇੱਕ ਕਾਸ ਆਪਰੇਸ਼ਨ ਚਲਾਇਆ ਗਿਆ ਸਾਰੇ ਏਰੀਆ ਨੂੰ ਕਾਰਡਨ ਕਰਕੇ ਉਸ ਜਗ੍ਹਾ ਦੀ ਤਲਾਸ਼ੀ ਲਈ ਗਈ ਕਿ ਉੱਥੋਂ ਤਕਰੀਬਨ 32000 ਲੀਟਰ ਦੇ ਕਰੀਬ ਲਾਣ ਮਿਲੇਗੀ ਲਾਣ ਮਿਲੀ ਜਿਸ ਨੂੰ ਉੱਥੇ ਡਿਸਟਰੋਏ ਕੀਤਾ ਗਿਆ ਉਸ ਤੋਂ ਇਲਾਵਾ 68 ਲੀਟਰ ਕੱਢੀ ਹੋਈ ਸ਼ਰਾਬ ਦੇਸੀ ਮਿਲੀ ਜੋ ਇਸ ਨੂੰ ਕਬਜ਼ੇ ਵਿੱਚ ਲਿਆ ਗਿਆ ਅਤੇ ਐਕਸਾਈਜ਼ ਰਕ ਦੇ ਅਧੀਨ ਪਰਚਾ ਦਰਜ ਕਰਕੇ ਜਿਹਨੇ ਵਿਅਕਤੀ ਇੱਥੇ ਕੰਮ ਕਰਦੇ ਹਨ ਉਹਨਾਂ ਨੂੰ